ਰਾਤ ਦੇ ਵੱਜ ਗਏ ਜੀ 10, 10 ਵੱਜ ਕੇ 2 ਮਿੰਟ ਹੋ ਗਏ। ਤੇ ਇਹ ਕਹਿੰਦੇ ਜੀ ਵੈਸੇ ਅਸੀਂ ਅੱਜ ਦੀ ਵਾਪਸ ਮੁੜਨਾ ਸੀ ਅੱਜ ਸਮਝ ਲਓ, ਤੇ ਕੱਪੜੇ ਹੈਗੇ ਲੰਮ ਸਮ। ਤੇ ਸੁਰਿੰਦਰ ਕਹਿੰਦੀ ਵੀ ਮੈਂ ਤਾਂ ਜੀ ਸੂਟ ਲੈ ਕੇ ਆਉਣਾ ਇੱਕ। ਮਹਾਂ ਫਿਰ ਹੁਣ ਤੇ ਰਾਤ ਨੂੰ ਜੀ ਹੁਣ ਨਿਕਲੇ ਹੋਏ ਆ ਬਾਜ਼ਾਰ 'ਚ, ਪੈ ਗਏ ਸੀ ਕਮਰੇ 'ਚ ਤੇ ਫਿਰ ਸੂਟ ਲੈਣ ਵਾਸਤੇ ਨਿਕਲਿਆ ਹੁਣ। ਵੈਸੇ ਉਰੇ ਤਾਂ ਬਾਜ਼ਾਰ ਮੈਂ ਕਹਿੰਦਾ ਵੀ ਰਾਤ ਨੂੰ 12-1 ਵਜੇ ਜਾ ਕੇ ਕਿਤੇ ਸਮਾਪਤੀ ਹੁੰਦੀ ਹੋਣੀ ਹੈ ਬਾਜ਼ਾਰ ਦੀ। ਜੈ ਹੋ ਵਾਹਿਗੁਰੂ। ਲੈ ਲਓ ਜੀ ਲੈਮਨ ਸੋਡਾ ਲੈ ਲਓ ਜੀ ਨਾ, ਲੈਮਨ ਸੋਡਾ ਲੈਣਾ। ਜੈ ਹੋ ਬਾਬਿਆਂ ਦੀ। ਜਿਵੇਂ ਡੱਡੂ ਬੋਲਦੇ ਹੁੰਦੇ ਨਾ, ਆਏ ਬੋਲਣ ਲੱਗੇ ਵੀ ਆ ਜੀ। ਆ ਜਿਹੜੀਆਂ ਆ ਭੰਬੀਰੀਆਂ ਜਿਹੀਆਂ ਘੁਮਾਉਂਦੀਆਂ ਬੈਠੀਆਂ ਮੈਡਮਾਂ। ਭੱਜੀਆਂ ਹੀ ਜਾਂਦੀਆਂ ਤਾਂ ਬੜੀ ਸਪੀਡ 'ਚ ਆ, ਇਹਨਾਂ ਨੂੰ ਆਇਆ ਕਿਤੇ ਬਾਜ਼ਾਰੇ ਨਾ ਬੰਦ ਹੋ ਜਾਵੇ ਵੀ। ਸਤਨਾਮ ਵਾਹਿਗੁਰੂ। ਇਹਨਾਂ ਨੂੰ ਹੁਣ ਮੈਨੂੰ ਤਾਂ ਲੱਗਦਾ ਨਹੀਂ ਵੀ ਸੂਟ ਸਾਟ ਕਿਤੇ ਤੇ ਮਿਲ ਜੂ। ਬਾਕੀ ਹੁਣ ਤੇ ਜਾ ਕੇ ਪਤਾ ਲੱਗੂ। ਉਹ ਟੀ ਸ਼ਰਟਾਂ ਜਿਹੀਆਂ ਤਾਂ ਬਥੇਰੀਆਂ ਪਈਆਂ ਜਵਾਕਾਂ ਵਾਲੀਆਂ। ਹੂੰ ਆਹ ਆਹ ਆਹ
ਇਹ ਜੁੱਤੀ ਤੇ ਬੁਲਾਈ ਸੇਲ ਸੇਲ।
ਚੱਕ ਲੋ ਸੇਲ, ਬਣਾਤੀ ਰੇਲ। ਉਹ ਕਿੱਥੇ ਕੇ ਜਾਣਾ ਤੁਸੀਂ? ਕਿੱਥੇ ਕੇ ਜਾਣਾ ਹੁਣ?
ਦੁਕਾਨੇ ਲੱਭੂਗੇ ਤਾਂ ਹੀ ਜਾਊਂਗੇ।
ਦੁਕਾਨ ਪੁੱਛੋ ਕਿਸੇ ਨੂੰ, ਆਏ ਤਾਂ ਦੁਕਾਨਾਂ ਤੁਹਾਨੂੰ ਪਤਾ ਹੀ ਨਹੀਂ ਲੱਗਣੀ ਵੀ ਜਿਹੜੇ ਤੁਹਾਨੂੰ ਸਮਾਨ ਚਾਹੀਦਾ ਵੀ ਕਿਹੜੀ ਦੁਕਾਨ ਤੇ ਮਿਲਣਾ। ਆਏ ਤਾਂ ਫਿਰ ਹੁਣ ਤੁਸੀਂ ਸੰਦੀਪ ਤਾਂ ਉਹ ਲੰਘ ਹੀ ਗਾਂ ਉਧਰ। ਸੰਦੀਪ।
ਗੱਡੀ ਥੱਲੇ ਨਹੀਂ ਆਉਣੀ।
ਕਿੱਥੇ ਨੂੰ ਚੱਲੀ ਵੀ ਆ ਹੁਣ?
ਜਿੱਥੇ ਦਾ ਸੂਟ ਦਿਖੂਗਾ।
ਪੁੱਛਣਾ ਪੈਣਾ, ਇੱਧਰਲੀ ਸਾਈਡ ਤਾਂ ਹੋਣਾ ਹੀ ਨਹੀਂ, ਤੈਨੂੰ ਸੂਟ ਮਿਲਣੇ ਹੀ ਨਹੀਂ। ਇੱਕ ਇੱਥੇ ਨੂੰ ਨਹੀਂ ਤੇ ਬੜੇ ਆਪਾਂ ਅੰਦਰ ਨੂੰ ਆ।
ਟੀ-ਸ਼ਰਟਾਂ ਉੱਥੇ।
ਟੀ-ਸ਼ਰਟਾਂ ਦੀਆਂ ਨਾ ਉੱਥੇ ਤੇ ਪੁੱਛਣਾ ਪੈਣਾ ਇੱਕ ਵਾਰ ਤੈਨੂੰ।
ਤਾਂ ਆਇਆ ਦੇਖਣਾ ਭਾਈ, ਇੱਥੇ ਟੇਲਰ ਨਹੀਂ ਬੈਠੇ ਜਿਹੜਾ ਰਾਤੋਂ ਰਾਤ ਸਿਉਂ ਦੂਗਾ।
ਕਿਆ ਕਹਿੰਦਾ? ਇਹਨਾਂ ਨੂੰ ਕੁੜਤਾ ਪਜਾਮਾ। ਸੇਲ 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 ਬਣਾਤੀ ਰੇਲ। ਭੱਜ ਜੋ ਭੱਜ ਜੋ।
ਸੂਟ ਤਾਂ ਹੈ, ਸੂਟ ਕੀ ਮਿਲ ਜੂਗਾ ਪਲਾਜ਼ੋ।
ਕਿਆ ਕਹਿੰਦੇ? ਮਿਲ ਜੂਗਾ ਨਹੀਂ? ਪੰਜਾਬੀ ਡਰੈਸ ਤਾਂ ਪਈ ਹੈ ਕਹਿੰਦਾ, ਪੰਜਾਬੀ ਸੂਟ, ਦੁਪੱਟੇ, ਸਾੜੀ ਵੀ ਹੈਗੀ ਕਹਿੰਦਾ। ਹੁਣ ਤਾਂ ਮਿਲ ਲਿਆ ਤੁਹਾਨੂੰ ਸਮਾਨ। ਹਾਂ, ਪਿੱਛੇ ਹੀ ਆ ਫਿਰ। ਇੱਥੇ ਗਾਹਾਂ ਤਾਂ ਨਹੀਂ ਹੋਣੀ ਕੋਈ ਵੀ ਦੁਕਾਨ ਉਹ ਜਿਹੜੀ ਲੱਭਦੇ ਫਿਰਦੇ ਆਪਾਂ। ਉਹ ਇੱਧਰ ਨੂੰ ਦੇਖ ਲੈਣ ਦਾ ਵੜ ਕੇ ਸੰਦੀਪ, ਉਹ ਸਾਹਮਣੇ ਮਾਰਕੀਟ 'ਚ ਕਿਆ ਕਹਿੰਦਾ। ਉੱਧਰ ਤਾਂ ਰੁਮਾਲੇ ਹੀ ਪਏ ਲੱਗਦੇ ਮੈਨੂੰ। ਚੱਲ ਉਹ ਤਾਂ ਕੱਲੀ ਹੋ ਜਾਂਦੀ ਹੈ ਗਾਹਾਂ ਨੂੰ, ਦੇਖ ਉਹਨੂੰ, ਫਿਰ ਉਹਨੂੰ ਲੱਭੀ ਜਾਉਂਗੇ। ਫੋਨ ਵੀ ਮੇਰੇ ਕੋਲ ਆ ਉਹਦਾ।
ਆਪਣਾ ਅੰਤਰ ਗਿਆ ਇੱਧਰ ਆਇਆ। ਚਲਾ ਜਾਈਓ।
ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤਨਾਮ ਜੀ। ਦੇਖਦੀ ਹੈ ਕਹਿੰਦਾ ਸੰਦੀਪ। ਹਾਂ, ਹੈਗਾ।
ਦਵਾਤਾ ਲੈ ਲਈ।
ਇੱਧਰ ਆ ਜਾਓ ਓਏ।
ਵਲੌਗ ਬਣਾ ਰਹੇ ਹੋ ਭਈਆ, ਵਲੌਗ YouTube? Okay.
ਦੇਖੋ ਫਿਰ।
ਹਾਂਜੀ, ਸੀਤਾ ਸਵਾਈ ਦਵਾਂਗੇ ਭਾਈ, ਵੇਖੋ।
ਬੈਠੋ ਜੀ।
ਵੇਖੋ ਗਾਹਕ ਭਾਈ, ਰੈਡੀਮੇਡ ਸੂਟ ਦਾ।
ਆ ਪਿਆ ਸੁੱਤਾ ਸਵਾ।
ਇਹਨਾਂ ਦੇ ਨਾਪ ਦਾ ਰੈਡੀਮੇਡ ਸੂਟ ਦਿਖਾ ਦਿਓ।
ਤੂੰ ਦਿਖਾਉਂਗੀ, ਉਧਰਲੀ ਸਾਈਡ ਚੱਲ ਗਈ ਤੂੰ ਕਾਊਂਟਰ ਤੇ ਬਈ। ਆਨੂੰ ਚੂਹਿਆਂ ਵਾਲਾ ਕਮਰਾ ਜਿਹੜਾ ਉਹਦੇ ਚ ਬੰਦ ਕਰ ਦੇ ਯਾਰ। ਕਰੀ ਬੰਦ ਇਹਨੂੰ, ਉਹ ਕਮਰੇ ਚ ਬੰਦ ਕਰ ਦੇ ਚੂਹਿਆਂ ਵਾਲੇ ਚ ਇਹਨੂੰ।
ਨਹੀਂ ਜਾਣ ਦੇਣਾ।
ਹੁਣ ਨਹੀਂ ਜਾਣ ਦੇਣਾ, ਜਿਹੜਾ ਉੱਧਰ ਚੱਲ ਗਿਆ ਫਿਰ ਉੱਧਰ ਹੀ ਰਹਿ ਜਾਂਦਾ ਉਹ।
ਡਬਲ ਐਕਸਲ ਜਾਂ 3XL?
3XL।
ਹਾਂ। ਕਲਰ ਤਾਂ ਵਧੀਆ।
ਦਿਖਾਇਓ ਤਾਂ ਜ਼ਿਆਦਾ ਖੁੱਲਾ।
ਕਲਰ ਤਾਂ ਵਧੀਆ ਲੱਗਿਆ ਮੈਨੂੰ ਆਹ।
ਠੀਕ ਹੈ, 3XL।
ਜ਼ਿਆਦਾ ਖੁੱਲਾ ਹੋ।
ਜ਼ਿਆਦਾ ਖੁੱਲਾ।
ਦੋ ਨਹੀਂ ਪੁੱਤ।
ਕਿੰਨੇ ਦਾ ਹੈ?
ਇਹ 1200 ਦਾ ਹੈ।
ਦਿਖਾਉਣੀ ਹੈ ਰੇਟ। ਰੀਤ ਦਿਖਾਓ, ਜਿਹੜਾ ਕੁਛ ਲੈਣਾ ਦਵਾ ਦਿੰਦੀ, ਰੁਕ ਜੀ।
ਠੀਕ ਹੈ ਸਰ।
ਹਾਂ, ਸਾਈਜ਼।
ਇਹ ਡਬਲ ਐਕਸਲ।
ਕਲਰ ਦਿਖਾ ਦਿਓ ਇਹਦੇ ਯਾਰ।
ਦਵਾ ਦਿੰਦੇ ਆ।
ਮੈਂ ਦਵਾਨੀ ਆ, ਰੁਕ ਜਾ।
ਆ ਦੇ ਇੱਥੋਂ ਸੁਰਿੰਦਰ ਫੋਨ।
ਫੈਂਸੀ ਥੋੜਾ।
ਦਿਖਾ ਦੋ।
ਦਵਾ ਦੇਖ ਕਿਆ ਕਹੀ ਜਾਂਦੀ ਹੈ, ਪਤਾ ਨਹੀਂ ਕਿਆ ਇਹਨੇ। ਕੱਲ ਨੂੰ ਲੈ ਲਈ ਜਾਂ ਦਿਨ ਚ ਲੈ ਲਈ, ਰਾਤ ਨੂੰ 10 ਵਜੇ।
ਦਵਾਨੀ ਆ ਮੈਂ।
ਪਤਾ ਨਹੀਂ ਇਹ ਜਵਾਕਾਂ ਦਾ ਤੈਨੂੰ ਕਿਆ ਪਤਾ ਕਿ ਕਿਆ ਕਿਆ ਲੈਣਾ ਇਹਨਾਂ ਨੇ।
ਇਹਦਾ ਕੀ ਪ੍ਰਾਈਸ ਹੈ?
ਇਹ 1500 ਦੀ ਰੇਂਜ 'ਚ ਹੈ। ਇਹ 1300 ਦੀ ਰੇਂਜ 'ਚ ਹੈ, 1500 ਦੀ ਰੇਂਜ 'ਚ।
ਉਹ ਵਾਲਾ ਨਹੀਂ ਹੈਗਾ?
ਕਿਹੜੇ ਵਾਲਾ? ਉਹ ਬਹੁਤ ਵੱਡਾ ਸਾਈਜ਼ ਹੈ।
ਇੰਨਾ ਉਹ ਵੀ ਨਾ ਦਿਖਾ ਦੇ, ਖੁੱਲਾ ਵੀ।
ਨਹੀਂ ਨਹੀਂ, ਤੁਹਾਨੂੰ ਇਹ ਡਬਲ ਐਕਸਲ ਦਾ ਆ ਰਿਹਾ। ਜਿਹੜਾ ਤੁਸੀਂ ਕਿਹਾ ਸਾਈਜ਼ ਉਹੀ ਆ। ਵਾਈਟ ਚੱਲੇਗਾ?
ਨਹੀਂ ਨਹੀਂ, ਇਹ ਵੀ ਨਹੀਂ ਚੱਲਣਾ। ਜਿਹੜਾ ਥੋੜਾ ਜਿਹਾ ਤੁਹਾਨੂੰ ਕਲਰ ਸਹੀ ਲੱਗਿਆ, ਉਹ ਮਸਟਰਡ ਦੇਖੋ ਤਾਂ।
ਯੈਲੋ ਵੀ ਹੈ।
ਨਹੀਂ।
ਹਨਾ।
ਆਹ ਲਾਈਟ ਦਾ ਵੀ ਕਮਾਲ ਆ, ਸਿੱਧੀ ਪੈਂਦੀ ਸੂਟ ਪਰ ਉਹ।
ਨੀਲਾ
ਨੀਲਾ ਹੈਗਾ।
ਹੈਗਾ।
ਉਹ ਚ ਗਰਮ ਚ ਨਹੀਂ ਹੋਊਗਾ? ਫੈਂਸੀ ਚ ਗਰਮ ਚ ਨਹੀਂ ਹੋਣਾ?
ਨਹੀਂ, ਗਰਮ ਚ ਨਹੀਂ।
ਤੇ ਹੁਣ ਗਾਂ ਸਰਦੀਆਂ ਹੀ ਆ।
ਵੈਲਵਟ ਚ।
ਉਹ ਫਿਰ ਤੁਹਾਨੂੰ ਮਟੀਰੀਅਲ ਮਿਲਣਾ ਜੀ, ਕੱਪੜਾ ਮਿਲਣਾ।
ਕੱਪੜਾ ਤਾਂ ਨਹੀਂ ਜਾ ਫਿਰ ਸਿਉਂਦੇ ਕਿ ਰਾਤ ਰਾਤ, ਰਾਤ ਰਾਤ ਤੁਸੀਂ ਉਹ
ਬੜਾ ਹੀ ਮਿਲੂਗਾ। ਫਿਰ ਦੇਖ ਕਿਹੜਾ ਲੈਣਾ ਸੂਟ।
ਸਾਡੇ ਕੋਲ ਅਕਰੈਲਿਕ ਦੇ ਸੂਟ ਨਹੀਂ ਨਾ ਹੁੰਦੇ, ਸਾਡੇ ਕੋਲ ਵੂਲਨ ਦੇ ਵਧੀਆ ਸੂਟ ਹੁੰਦੇ ਸਾਰੇ।
ਨਾ, ਰਾਤ ਰਾਤ ਸਿਉਂ ਕੋਈ।
ਇਸ ਟਾਈਮ ਨਹੀਂ ਭਾਈ ਸੀਨਾ ਕਿਸੇ ਨੇ।
ਹਾਂ,
ਸਵੇਰੇ ਤੁਸੀਂ ਆਏ ਹੁੰਦੇ, ਮੈਂ ਤੁਹਾਨੂੰ ਸ਼ਾਮ ਤੱਕ ਦੇ ਦੇਣਾ ਸੀ।
ਅਸੀਂ ਆਏ ਹੋਣਾ ਯਾਰ, ਹੁਣੇ ਪਤਾ ਲੱਗਾ ਮੈਡਮ ਬੈਗ ਭੁੱਲੇ ਹੀ ਘਰ ਕੱਪੜਿਆਂ ਵਾਲਾ।
ਉਹ ਵਾਲਾ ਖੋਲ ਕੇ ਦਿਖਾਇਆ ਇੱਕ।
ਉਹ ਬਹੁਤ ਵੱਡਾ ਸਾਈਜ਼ ਹੈ।
ਜਿਹੜੇ
ਉਹ ਮੈਨੂੰ ਖੋਲ ਕੇ ਦਿਖਾਇਆ।
ਜਿਹਦੇ ਚ ਕੰਬਲੀਆਂ ਕੁੰਬਲੀਆਂ ਪਾਈਆਂ ਵੀ ਤੇ ਆ, ਉਹ ਚੱਕ ਲਿਆਉਂਦਾ, ਕੱਪੜਿਆਂ ਵਾਲਾ ਬੈਗ ਮੈਡਮ ਘਰੇ ਛੱਡਿਆ ਜੀ।
ਕਿੱਥੋਂ ਆਏ ਜੀ?
ਉਹ ਰੋਪੜ ਤੋਂ।
ਰੀਤ।
ਲਾਗੇ ਛਾਗੇ।
ਇਹਦਾ ਕੀ ਪ੍ਰਾਈਸ ਆ?
ਮੈਂ ਨਹੀਂ ਦਵਾਉਣਾ।
ਹੂੰ
ਇਹ ਪਾਰਟੀ ਵੇਅਰ ਚ ਹੈਗਾ ਜੀ, 2000 ਦੀ ਰੇਂਜ ਚ।
ਜੇ ਤੂੰ ਟੇਕ ਕੇ ਨਹੀਂ ਖੜੂੰਗੀ ਫੇਰ ਨਹੀਂ ਦਵਾਉਣਾ।
ਹੁਣ ਬੰਦਾ ਲਾਗੋ ਛਾਗੋ ਆਵੇ ਤੇ ਬੰਦਾ ਚੱਲ ਜਾਂਦਾ ਵਾਪਸ।
ਹੂੰ
ਉਹ ਪੀਲਾ ਦਿਖਾਇਓ, ਥੱਲੇ ਵਾਲਾ ਪੀਲਾ।
ਇਹ ਵਾਲਾ, ਇਹ ਕਾਟਨ ਚ ਹੈਗਾ।
ਫੜਾ ਦੇਣੀ ਮੈਂ ਫਿਰ ਦਵਾਉਣਾ ਵੀ ਨਹੀਂ।
ਆਹ ਵੀ ਸੋਹਣਾ ਤਾਂ, ਇਹਨੂੰ ਕੋਈ ਵਧੀਆ ਨੀ ਲੱਗਿਆ ਤੈਨੂੰ?
ਕਿਹੜਾ?
ਤੈਨੂੰ
ਨਾ।
ਆ ਵਧੀਆ ਨਹੀਂ?
ਤੇ ਤੈਨੂੰ ਕਿਹੜਾ ਸੋਹਣਾ ਲੱਗਦਾ, ਉਹ ਰੰਗ ਕਢਾ ਲਾ।
ਹੋਰ ਦਿਖਾ ਦੋ।
ਫਿਰ ਹੋਰ ਤਾਂ ਦੁਕਾਨ ਤੇ
ਉਹਨੂੰ ਤਾਂ ਕਲਰ ਤਾਂ ਦਿਖੇ ਵੀ।
ਕਿਹੜਾ ਰੰਗ ਚਾਹੁੰਦੇ ਹੋ ਤੁਸੀਂ?
ਹੁਣ ਤਾਂ ਲੈਣਾ ਪੈਣਾ ਮਨ ਮਾਰ ਕੇ ਤੈਨੂੰ।
ਹੂੰ
ਰੰਗ ਕਿਹੜਾ ਚਾਹੁੰਦੇ ਹੋ, ਬੋਲੋ।
ਦਿਖਾ ਦੋ ਹੋਰ।
ਆ ਸਾਹਮਣੇ ਇਹਨਾਂ ਨੂੰ ਇਹਨਾਂ ਦੇ ਸਾਈਜ਼ ਤੇ ਦਿਖਾ ਦਿਓ ਕਿਹੜੇ ਕਲਰ ਆ, ਆਪੇ ਕਢਾ ਲੈਣਗੇ ਫਿਰ।
ਕਲਰ ਦੱਸ ਦੇ ਬਸ ਤੂੰ।
ਕਲਰ ਵੱਖੋ ਵੱਖ ਲੱਗੇ ਹੋਏ, ਪਾਰਟੀ ਵੇਅਰ ਵੀ ਲੱਗੇ, ਸਭ ਲੱਗੇ ਨਾ ਜੀ।
ਦਿਖਾਓ।
ਇਹ ਰਾਜੇ ਰਾਣੀ ਵਾਲੇ ਨਹੀਂ, ਇਹ ਹਾਥੀ ਆ ਉਹ ਆ।
ਇਹ ਸਿੰਪਲ ਚ ਹੈਗਾ ਜੀ, ਕਾਟਨ ਦੇ ਵਿੱਚ ਹੈਗਾ।
ਇਹ ਊਂ ਵਧੀਆ ਲੱਗਿਆ ਮੈਨੂੰ, ਇਹ ਬਲੈਕ ਕਲਰ ਵਧੀਆ ਲੱਗਦਾ, ਕੰਬੀਨੇਸ਼ਨ ਜਿਹਾ ਹੋਇਆ ਵਾ ਇਹਦਾ।
ਹੂੰ।
ਹੈਗਾ ਵੀ ਕਾਟਨ ਚ ਜੀ।
ਉਹ ਦਿਖਾਓ ਇੱਕ।
ਤੂੰ ਵੀ ਬੋਲ ਭਾਈ ਕੁਛ।
ਬਾਟਮ।
ਇਹ ਨਹੀਂ ਇਹਨੂੰ ਵਧੀਆ ਲੱਗਿਆ ਹੁਣ।
ਨਹੀਂ ਫਿਰ ਮੈਂ ਤਾਂ ਹੀ ਕਹਿੰਦਾ।
ਇਹਨੂੰ ਆਹ ਸੋਹਣਾ ਲੱਗਿਆ ਤਾਂ।
ਮੈਨੂੰ ਆਹ ਵਧੀਆ ਲੱਗਿਆ।
ਨਿਕਲੀ ਪੀਲਾ ਸੂਟ ਪਾ ਕੇ ਘੁੰਮਦਾ।
ਇਹ ਫੈਂਸੀ ਚ ਹੈਗਾ ਜੀ।
ਕਿਹੜਾ ਦਾ ਮੇਰੇ ਤੋਂ?
ਜਾਂ ਮੈਨੂੰ ਆਹ ਵਧੀਆ ਲੱਗਿਆ ਬਸ।
ਕਿਹੜਾ?
ਆਹ ਲੈ ਲਾ ਫਿਰ।
ਨਹੀਂ, ਜਿਹੜਾ ਉਹਨੂੰ ਪਸੰਦ ਆ ਉਹ ਲੈ ਲੈਂਦੇ।
ਇਹਦੇ ਵਿੱਚ ਚਾਰ ਕਲਰ ਦਿਖਾਏ ਤੁਹਾਨੂੰ ਥੱਲੇ। ਇਹ ਵੇਖੋ, ਇੱਕ ਇਹ ਦਿਖਾਇਆ ਸੀਗਾ, ਇੱਕ ਇਹ ਦਿਖਾਇਆ ਸੀਗਾ,
ਉਹ ਕਿਹੜੇ ਉਮਰ ਬੱਟੇ ਸਾਲਾ ਹੈ, ਦੋ ਪਤਾ ਨਹੀਂ ਚਾਰ ਵਾਰ ਪਾਉਣਾ, ਪਤਾ ਨਹੀਂ ਇਹਨੇ।
ਇੱਕ ਇਹ ਦਿਖਾਇਆ ਸੀਗਾ, ਇੱਕ ਹੋਰ ਕਲਰ ਹੈਗਾ ਥੱਲੇ।
ਹਾਂ,
ਸੋਹਣੀ ਕੀ ਚੀਜ਼, ਬਾਕੀ ਲਾ ਕੇ ਦੇਖਣਾ, ਸ਼ੀਸ਼ਾ ਲੱਗਾ, ਲਾ ਕੇ ਵੇਖ ਲਓ।
ਦੇਖ ਲੈ ਇੱਕ ਵਾਰ ਕੋਈ ਸੂਟ।
ਕਨਫਿਊਜ਼ਨ ਚ ਫਸ ਗਈ ਫਿਰ ਅੰਦਰ।
ਵਾਹ।
ਦੁਪੱਟਾ ਸਿਰ ਪਰ ਰਹਿਣੇ ਵਾਲਾ।
ਨਹੀਂ, ਔਰਗੈਂਜ਼ਾ ਦਾ ਦੁਪੱਟਾ ਹੈ।
ਰਹੂਗਾ।
ਓਹੋ, ਇਹਨੇ ਕਿੱਥੇ ਰਹਿਣਾ?
ਪਰ ਕਾਟਨ ਵਾਲੀ ਲੈ ਲਓ।
ਔਰਗੈਂਜਾ ਨੇ ਕਿੱਥੇ ਰਹਿਣਾ ਸਿਰ ਪਰ?
ਹੁਣ ਤਾਂ ਰਹਿਣਾ ਹੀ ਨਹੀਂ ਹੈਗਾ।
ਫਿਰ ਕਾਟਨ ਵਾਲੀ ਲੈ ਲਓ।
ਜਿਹਦੇ ਮਗਰ ਗੰਜਾ ਹੀ ਲੱਗ ਗਿਆ ਔਰਗੈਂਜਾ, ਉਹਨੇ ਕਿੱਥੇ ਸਿਰ ਪਰ ਰਹਿਣਾ?
ਆ ਰਹਿ ਜਾਣਾ ਜਿਹੜਾ ਇਹਨੂੰ ਆ ਪਸੰਦ ਆ।
ਜਾਂ ਫਿਰ ਕਾਟਨ ਦੇ ਲੈ ਲਓ।
ਇਹੋ ਜਿਹੇ ਚ ਕੁਛ ਹੋਰ ਦਿਖਾ ਦਿਓ।
ਇਹਦੇ ਚ ਹੋਰ ਹੈਗਾ ਕਲਰ ਕੋਈ ਕਾਟਨ ਚ? ਦੇਖ ਤਾਂ ਮਾਰ ਨਿਗਾਹ।
ਇੰਨੇ ਤਾਂ ਕੱਪੜੇ ਪਏ ਆ।
ਹੁਣੇ ਦਵਾ ਦਿੰਦੀ।
ਵਾਹਿਗੁਰੂ ਸਤਨਾਮ।
ਇਹ ਲੈ ਲਓ, 3XL ਹੈਗਾ ਜਿਹੜਾ ਤੁਹਾਡਾ ਸਾਈਜ਼ ਹੈਗਾ। ਦੁਪੱਟਾ ਔਰਗੈਂਜ਼ਾ ਦਾ ਪਰ ਹੈਗਾ ਸੌਫਟ ਜੀ। ਕਲਰ ਵੀ ਸੋਹਣਾ ਹੈਗਾ। ਆਉਣ ਜਾਣ ਵਾਸਤੇ ਵੀ ਪਾ ਸਕਦੇ ਜੀ, ਸੋਹਣੀ ਲੱਗਦੀ।
ਦੇਖ ਤੂੰ।
ਮੈਨੂੰ ਨੀਂਦ ਆਉਂਦੀ ਲੱਗਦੀ, ਮੈਨੂੰ ਨੀਂਦ ਆਉਂਦੀ ਲੱਗਦੀ
ਨਹੀਂ।
ਇਹ ਵੀ
ਹੈ। ਆ ਜਨਾਨੀ ਦਾ ਆਈ ਕੁਛ ਆ ਬਸ।
ਮੈਂ ਤਾਂ ਇੱਥੇ ਬੈਠਣ ਲੱਗਿਆ, ਜੇ ਮੈਨੂੰ ਪਸੰਦ ਆ ਗਿਆ ਦੱਸ ਦਿਓ, ਮੈਂ ਬਿੱਲ ਕਟਾ ਦੂੰਗਾ।
ਆ ਸ਼ਾਲ ਦੇਖਿਓ ਤਾਂ ਚੱਕ ਕੇ।
ਇਹ ਜਿਹੜਾ ਤੁਸੀਂ ਥੱਲੇ ਵੇਖਿਆ ਸੀਗਾ,
ਉਹ ਮਗਰ ਬਥੇਰੀਆਂ ਲੱਗੀਆਂ ਵੇ ਸਟਾਲਾਂ ਤਾਂ।
ਉਧਰ ਦੇਖ ਲੈ ਉਧਰ।
ਇਹ ਜਿਹੜਾ ਤੁਸੀਂ ਥੱਲੇ ਪਾਰਟੀ ਵਿੱਚ ਵੇਖਿਆ ਸੀਗਾ, ਇਸ ਦਿਖਾ ਦਿਆਂ।
ਆ ਰੰਗ ਲੈਣਾ।
ਦਿਖਾਓ।
ਕਰ ਪਸੰਦ ਆਪ ਕਰ ਪਸੰਦ ਜਿਹੜਾ ਕਰਨਾ। ਮੈਨੂੰ ਕਹਿੰਦੇ ਮੇਰਾ ਸਿਰ ਦੁਖਣ ਲੱਗ ਗਿਆ, ਕਰ ਲਾ।
ਉਹ ਸੋਹਣਾ ਰੰਗ ਹੈ ਇਹ ਵੀ।
ਹਾਂ।
ਕਿਹੜਾ?
ਰੀਤ ਕਿਆ ਤੂੰ ਵੀ ਬਸ ਕਿਆ ਦਵਾ ਦੇਵਾਂ ਤੈਨੂੰ? ਖੇਡਾਂ ਤੂੰ ਜਿਹੜੀਆਂ ਹੁਣ ਲੈ ਕੇ ਆਈ ਉਹ ਕਿੱਥੇ ਆ ਗੱਡੀ 'ਚ?
ਦੁਪੱਟੇ ਫੈਂਸੀ ਆਣੇ ਇਹਨਾਂ ਨਾਲ।
ਮੈਨੂੰ ਦੱਸ, ਜਿਹੜੀਆਂ ਤੂੰ ਲੈ ਕੇ ਆਈ ਤੀ ਉਹ ਕਿੱਥੇ ਆ?
ਸੂਟ ਦੇਖੋ ਵਧੀਆ ਫੈਂਸੀ ਚ ਹੈਗੇ ਨਾ, ਤੇ ਦੁਪੱਟੇ ਵੀ ਫੈਂਸੀ ਆਣੇ ਨਾਲ ਨਾਲ।
ਹੂੰ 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 ਇੱਧਰ ਇਹ ਕੁੜਤੇ ਪਜਾਮੇ ਪਏ ਨਾ।
ਹੋਰ ਵੀ ਦਿਖਾ ਦਿਓ ਕੋਈ
ਫਿਰ ਇਸ ਤਰ੍ਹਾਂ ਹੀ ਆਣੇ, ਮੈਂ ਦਿਖਾ ਤੁਹਾਨੂੰ ਸਾਰੇ ਦਿਖਾਤੇ।
ਹੂੰ।
ਹੋਰ ਨਹੀਂ ਹੈਗੇ।
ਕੁਛ ਤੂੰ ਆਪ ਦੇਖ ਲੈ ਕੋਈ ਕਲਰ ਆਪਣੇ ਦਿਮਾਗ 'ਚ ਵੀ ਆਹ ਕਲਰ ਮੈਨੂੰ ਵਧੀਆ ਲੱਗਦਾ, ਉਹੀ ਕੱਢ ਦੇਣਾ ਉਹਨੇ। ਐਂ ਤਾਂ ਫਿਰ ਸਾਰੇ ਹੀ ਸੂਟ ਬਾਹਰ ਨਿਕਲ ਜਾਣੇ। ਹਾਂ।
ਦੱਸ ਤਾਂ ਦੱਸੋ ਹੁਣ ਨਹੀਂ ਪਤਾ।
ਹੁਣ ਮੈਂ ਆਵੇ ਕੱਢਤੇ ਫਿਰ ਇਹਦੇ ਉਹੀ ਲੈ ਕੇ ਬੱਸ ਲੈ ਕੇ ਚਲੇ ਜਾਣਾ।
ਦੇਖ ਲੈ।
605 'ਚ ਪਏ।
ਮੈਂ ਚੁੱਪ ਚੁੱਪ ਤੇ ਲੈ ਲੈਣੇ ਆ ਉਹ ਜਿਹੜਾ ਮੈਂ ਬੋਲ ਦੇਣਾ, ਚੁੱਪ ਚੁੱਪ ਤੇ ਲੈ ਲੈਣਾ।
ਹਾਂ।
ਲੈ ਲਾ ਫਿਰ ਜਾ।
ਮੈਂ ਕਹਾ ਆਪਣੀ ਪਸੰਦ ਦੇਖ ਲਵੇ ਕੋਈ।
ਆਪਣੀ ਪਸੰਦ ਦਾ ਜੇ ਆਇਆ ਹੀ ਨਹੀਂ ਕੋਈ।
ਜੇ ਜਾਂ ਪੰਜ ਰੁਪਏ ਘੱਟ ਹੈ।
ਅਲਦਾ ਮੈਂ 605 'ਚ ਫਸੀ ਵੀ ਹੈ, 605 'ਚ।
ਐ ਕਰੇ ਹੱਥ ਲੈ ਲੈ, ਕੱਲ ਕੋਈ ਹੋਰ ਦਵਾ ਦੂੰਗਾ।
ਚੱਲ ਇੰਡੀਆ ਤੋਂ ਆ ਦੂਗਾ ਤੈਨੂੰ ਹੋਰ।
ਇੰਡੀਆ ਇੰਡੀਆ ਨਿਕਲੀ ਤਾਂ ਖਵਾਣਾ ਦਵਾ ਦੂੰਗਾ।
ਹੁਣ ਕਦੇ ਉਠਾਏ ਵੇ।
ਖਮਾਣੋ ਹੋਰ ਦਵਾ ਦੂਗਾ।
ਦਿਖਾਇਓ ਆ।
ਵਾਹਿਗੁਰੂ। ਹੁਣ ਮੈਨੂੰ ਲੱਗਦਾ ਉਹ ਨਹੀਂ ਤੇਰੇ ਫਸਣਾ ਹੈ ਦੇਖ ਕੇ ਆਪਣਾ।
ਨਹੀਂ ਫਸ ਜਾਣਾ।
ਨਹੀਂ, ਡਬਲ ਐਕਸਲ।
ਹੂੰ।
ਇੰਨਾ ਜ਼ਿਆਦਾ ਵੀ ਖੁੱਲਾ ਤਾਂ ਨਹੀਂ ਹੋਊਗਾ।
ਬਹੁਤੀ ਗੱਲ ਆ ਵੀ ਜੇ ਇਹ ਲੈਣਾ ਫਿਰ ਇਹ ਲੈ ਲਓ। ਤੁਸੀਂ ਸਹੀ ਤਰੀਕੇ ਖੁੱਲਾ ਡੁੱਲਾ ਪਾਣਾ ਹੈ ਫਿਰ ਇਹ ਲੈ ਲਓ। ਪ੍ਰੋਪਰ
ਇਹ ਜ਼ਿਆਦਾ ਖੁੱਲਾ ਹੋ ਜਾਣਾ।
ਹੂੰ।
ਡਬਲ ਐਕਸਲ ਹੈਗਾ ਜੇ, ਪ੍ਰੋਪਰ ਤੁਹਾਡਾ ਸਾਈਜ਼ ਹੈ।
ਡਬਲ ਐਕਸਲ ਆ, ਠੀਕ ਹੈ ਸਾਈਜ਼। ਇੱਕ ਦਿਨ ਦਾ ਪਾਉਣਾ ਆਪਾਂ ਨੇ।
ਚੀਜ਼ ਵੀ ਸੋਹਣੀ ਹੈਗੀ ਹੈ।
ਹਾਂ,
ਹੂੰ।
ਇਹ ਤੁਹਾਡੇ ਆਉਣ ਜਾਣ ਦੇ ਵੀ ਕੰਮ ਆ ਜਾਣਾ ਹੈਗਾ ਵਾ, ਇਹ ਨਹੀਂ ਕਿ ਕੋਈ ਨੋਰਮਲ ਕੋਈ ਘਰੇ ਪਾਉਣ ਵਾਲੀ ਚੀਜ਼ਾਂ ਹੈਗੀਆਂ।
ਖੁੱਲਾ ਜ਼ਿਆਦਾ ਹੋਇਆ ਤਾਂ ਟਾਈਟ ਕਰਵਾ ਲਵਾਂਗੇ।
ਹੂੰ।
ਹਾਂ ਪੁੱਤ।
ਹਾਂ, ਇੱਕ ਦਿਨ ਦਾ ਪਾਉਣਾ।
ਸੂਟ ਫੈਂਸੀ ਲੁੱਕ 'ਚ ਸੂਟ ਹੈਗਾ ਵਾ, ਤੁਹਾਡੇ ਆਉਣ ਜਾਣ ਦੇ ਵੀ ਕੰਮ ਆ ਜਾਣਾ।
ਚੁੰਨੀ ਨੀ ਨਾ ਸਿਰ ਪਰ ਰਹਿਣੀ।
ਚੁੰਨੀ ਸਿਰ ਵਾਲੀ ਇਹੋ ਜਿਹਾ ਕੋਈ ਦਿਖਾ ਦੇ ਜਿਹੜੀ ਚੁੰਨੀ ਸਿਰ ਤੇ ਰਹੇ।
ਚੁੰਨੀ ਦੀ ਨਾ ਫਿਰ ਕਾਟਨ ਦੀ ਚੁੰਨੀਆਂ ਆਉਂਦੀਆਂ ਬਾਹਰੋਂ 100-100 ਰੁਪਏ ਦੀਆਂ, ਉਹ ਲੈ ਲਿਓ ਸਿਰ ਤੇ।
ਹਾਂ, ਉਹ ਲੈ ਲਿਓ।
ਕਿਉਂਕਿ ਜੇ ਫੈਂਸੀ ਸੂਟ ਲੈਣਾ ਨਾ ਤਾਂ ਫੈਂਸੀ ਦੁਪੱਟੇ ਆਉਂਦੇ ਨਾਲ ਫਿਰ।
ਮੈਂ ਨਾ ਰਾਤ ਦਰਬਾਰ ਸਾਹਿਬ ਮੱਥਾ ਟੇਕਣਾ ਕੱਲ੍ਹ ਨੂੰ।
ਹਾਂਜੀ, ਮੈਂ ਉਹੀ ਕਹਿ ਰਿਹਾ, ਬਾਹਰੋਂ ਮੁੰਡੇ ਕੋਲ ਲੱਗੀਆਂ 100-100 ਰੁਪਏ ਚੁੰਨੀਆਂ ਹੈਗੀਆਂ ਇਹ, ਉਹ ਤੁਸੀਂ ਸਿਰ ਤੇ ਲੈ ਲਓ, ਕਾਟਨ ਦਾ ਦੁਪੱਟਾ ਹੁੰਦਾ ਵਾ।
ਆ ਵੀ ਵਧੀਆ ਰਹਿੰਦਾ ਆ, ਚੁੰਨੀ ਹੋਈ ਆ ਫਿਰ।
ਹੂੰ। ਚਲੋ।
ਜਿਹੜੇ ਤੁਸੀਂ ਸੂਟ ਕਹਿੰਦੇ ਪਏ ਨਾ, ਉਹ ਸਵਾਣੇ ਪੈਣੇ ਫਿਰ ਉਹਨਾਂ।
ਹੂੰ।
ਮੈਂ ਤੁਹਾਨੂੰ ਕਾਟਨ ਦੁਪੱਟੇ ਵਾਲੇ ਸੂਟ ਦੱਸ ਦਿੰਦਾ ਫਿਰ।
ਤੈਨੂੰ ਆ ਪਸੰਦ ਆ?
ਪਸੰਦ ਤਾਂ ਹੈਗਾ ਇਹ, ਪਰ ਤੈਨੂੰ ਨਹੀਂ ਆਉਂਦਾ ਹੁਣ।
ਹੂੰ।
ਜਿਹੜਾ ਪਸੰਦ ਆ ਉਹੀ ਲੈ ਲਓ।
ਜੇ ਤੈਨੂੰ ਪਸੰਦ ਆ ਫਿਰ।
ਉਹ ਤਾਂ ਟਾਈਮ ਹੀ ਟਪਾਉਣਾ, ਉਹ ਲੈ ਕੇ ਪਰੇ ਕਰ। ਤੇ ਤਾਂ ਕਿਹੜਾ ਕਿਹਦਾ ਆਉਣ ਜਾਣ ਨੂੰ ਪਤਾ ਨਹੀਂ ਕਿੱਥੇ ਨੂੰ ਪਾਉਣਾ ਤਾਂ ਕਿੱਥੇ ਜਾਣਾ ਹੁਣ ਮੁੜ ਕੇ।
ਆਹੀ ਲੈ ਲਾ।
ਹਾਂ, ਲੈ ਕੇ
ਹੂੰ।
ਇੱਕ ਟਾਈਮ ਪਾਉਣਾ।
ਪਰੇ ਕਰ।
ਲੈ ਲਾ ਫਿਰ।
ਆਹੀ ਦੇ ਦੇ ਯਾਰ।
ਇਹ ਕਿੰਨੇ ਦਾ?
1200 ਸਾਈਜ਼ ਠੀਕ ਹੈ।
ਠੀਕ ਹੈ।
ਆ ਜਾਊਗਾ, ਠੀਕ।
ਹੁਣ ਜਿਹੜਾ ਤੈਨੂੰ ਪਸੰਦ ਲੈ ਲੈਣੀ, ਹੁਣ ਕਿਆ ਕਰੀਏ।
ਹਾਂ ਹਾਂ, ਇੱਥੇ ਇੱਥੇ।
ਇਹ ਹੋਵੇ ਪਾ ਕੇ ਤਾਂ ਜਾਣਾ ਹੀ ਹੈ। ਚਲੋ।
ਮੈਂ ਕਿਹਾ ਮੈਂ ਇੱਕ ਵਾਰ ਆਉਣਾ, ਉਹਨੇ ਉਹੀ ਪਸੰਦ ਕਰਨਾ।
ਠੀਕ ਆ ਫਿਰ।
ਇਹਦੀ ਚੁੰਨੀ ਨਹੀਂ ਤੀ ਸਿਰ ਪਰ ਰਹਿਣੀ, ਹੋਰ ਕੀ ਨਹੀਂ।
ਹੂੰ।
ਮੈਂ ਤੁਹਾਨੂੰ ਕਹਿਣ ਡਿਆ, ਜੇ ਤੁਹਾਨੂੰ ਕੋਈ ਚੀਜ਼ ਪਸੰਦ ਹੈਗੀ ਨਾ, ਤੁਹਾਨੂੰ ਕੋਈ ਚੀਜ਼ ਪਸੰਦ ਹੈਗੀ ਆ, ਲੈ ਲਓ।
ਐ ਕਰਦੇ ਆ, ਬਾਅਦ ਚ ਚੁੰਨੀ ਹੋਰ ਲੈ ਲੈਂਦੇ ਆ। ਤੈਨੂੰ ਆਹ ਪਸੰਦ ਆ? ਐ ਕਰ,
ਚੁੰਨੀ ਹਾਂ,
ਬਾਹਰੋਂ 100 ਰੁਪਏ ਦਾ ਦੁਪੱਟਾ ਮਿਲਣਾ ਹੈ ਸਿਰਫ।
ਐ ਕਰ ਫਿਰ, ਤੈਨੂੰ ਆਹ ਪਸੰਦ
ਆਹੀ ਕਲਰ ਚ ਲੈ ਲਾ।
ਇਹ ਨਹੀਂ ਕਿ ਤੁਸੀਂ ਮਤਲਬ ਤੁਸੀਂ ਮਨ ਮਾਰ ਕੇ ਸੂਟ ਲੈ ਲਓ।
ਹੂੰ।
ਹਾਂ,
ਆਹੀ ਲੈ ਲਓ ਹੁਣ, ਕਿਤੇ ਨੀ ਇੱਕ ਦਿਨ ਤਾਂ ਪਾ।
ਇੱਕ ਦੁਪੱਟੇ ਪਿੱਛੇ ਤੁਸੀਂ ਮਤਲਬ ਮਨ ਮਾਰ ਕੇ ਚੀਜ਼ ਲੈ ਲਓ, ਸੂਟ ਵੀ ਨਾ ਪਾਓ ਬਾਅਦ 'ਚ।
ਹਾਂ, ਉਹਦਾ ਕੋਈ ਸਵਾਦ ਨਹੀਂ ਹੈਗਾ। ਹਾਂ।
ਤੈਨੂੰ ਆਹ ਪਸੰਦ ਆ? ਤੈਨੂੰ ਆਹ ਪਸੰਦ ਆ, ਲੈ ਲੈਂਦੇ ਦੁਪੱਟਾ ਬਾਹਰ ਤੋਂ ਲੈ ਲੈਂਦੇ,
ਜਿਹੜਾ ਪਸੰਦ ਆ ਉਹ ਲਵੋ।
ਹੂੰ।
ਹੂੰ।
ਚੁੰਨੀ ਦੀ ਕੋਈ ਗੱਲ ਨਹੀਂ ਹੈਗੀ, ਤੁਸੀਂ ਜਿਹੜਾ ਤੁਹਾਨੂੰ ਪਸੰਦ ਆ ਉਹ ਲਵੋ।
ਦੁਪੱਟਾ ਬਾਹਰ ਤੋਂ ਲੈ ਲੈਂਦੇ। ਕੋਈ ਗੱਲ ਨਹੀਂ ਚੁੰਨੀ ਦਾ। ਹਾਂ,
ਤੇ ਤਾਂ ਕਹਿਣਾ ਮੇਰੀ ਪਸੰਦ ਦਾ ਵਾ।
ਹੂੰ।
ਨਹੀਂ ਲੈ ਫੇਰ ਉਹੀ ਗੱਲ, ਪਸੰਦ ਨੂੰ ਛੱਡ ਤੂੰ।
ਹਾਂ।
ਉਹ ਤਾਂ ਕਹਿੰਦੇ ਹੀ ਮੈਂ ਤੁਹਾਨੂੰ।
ਆਹ ਕਿੰਨੇ ਦਾ?
ਮੈਂ ਤਾਂ ਪਹਿਲਾਂ ਬਹਿ ਜਾ।
1500 ਦਾ।
ਇਹ ਛੱਡ, ਪੈਸੇ ਤੂੰ ਛੱਡ, ਤੂੰ ਲਈ ਪਸੰਦ ਕਰ ਲੈ।
ਹੂੰ।
ਆ ਜਣੀ ਚੁੰਨੀ ਵੀ ਤੇਰੇ ਆਈ ਜਾਣੀ।
ਇਹ ਮੈਂ ਦੁਪੱਟਾ ਤੁਹਾਨੂੰ ਥੋੜਾ ਬਾਹਰੋਂ ਵੇਚ ਦੇਣਾ ਕੋਈ, ਮੈਂ ਕਰ ਦੂੰਗਾ, ਛੱਡੋ।
ਹੂੰ।
ਕਹਿੰਦੇ ਕੋਈ ਬਸ ਨਹੀਂ।
ਹੋਰ ਜੀ, ਕੁੜਤਾ ਪਜਾਮਾ ਕੋਈ ਤੁਹਾਡੇ ਵਾਸਤੇ?
ਬਸ, Thank ਯੂ ਭਾਜੀ।
ਇਹਦੀ ਚੁੰਨੀ।
ਆਪਣੇ ਸਾਡੇ ਤਾਂ ਕੱਪੜੇ ਸਾਰੇ ਹੀ ਹੈਗੇ ਆ।
ਭਾਈ ਨੇ ਵੀਡੀਓ ਬਣਾ ਲਈ ਨਾਲ।
ਹਾਂ, ਸਾਡੇ ਤਾਂ ਸਾਰੇ ਕੱਪੜੇ ਹੈਗੇ ਆ।
ਇਹ ਸਬੂਤ ਰੱਖਦੇ ਆ।
ਸਾਡੇ ਤਾਂ ਸਾਰੇ ਕੱਪੜੇ ਹੈਗੇ ਹੀ ਆ।
ਸਬੂਤ ਰੱਖਦੇ ਆ ਭਾਈ, ਕਿੰਨੇ ਪੈਸੇ ਖਰਚਾਏ ਆ।
ਤਾਂ ਲੈ ਲਿਆ ਸੂਟ ਪਹਿਲਾਂ, ਮੇਰੇ ਕੋਲ ਤਾਂ ਹੈਗਾ।
ਆ ਇਹਨੂੰ ਨਾ ਤੁਸੀਂ ਇਹਨੂੰ ਕਾਹਨੂੰ ਛੇੜਨ ਲੱਗ ਗਏ ਹੁਣ? ਤੁਸੀਂ ਜਿਹੜਾ ਇੱਕ ਸੂਟ ਲੈਣਾ ਲੈ ਕੇ ਚੱਲੋ ਨਾ।
ਉੱਧਰ ਕਰਤਾ ਇਹਨਾਂ ਦਾ।
ਠੀਕ ਹੈ, ਇਹਨਾਂ ਤਾਂ ਕਹਿ ਦੇਣਾ, ਇਹਨੇ ਲਾ ਦੇਣਾ 2000 ਵਾਲਾ ਨੂੰ ਹੱਥ 'ਤੇ ਦੇਖੀ ਜਾ ਵਾਲੇ ਨੂੰ। ਹਾਂ,
ਮੇਰਾ ਦਿਮਾਗ ਖਰਾਬ।
ਪਤਾ ਕੁਛ ਨਹੀਂ, ਇੱਥੇ ਹਿੱਲਣ ਕਿਹੜਾ ਟਾਈਮ ਲੱਗਦਾ।
ਲਾਤਾ ਇਹਦੇ ਨਾਲ ਦੁਪੱਟਾ ਦੁਪੱਟਾ ਹੁਣ ਕੋਈ ਕਿ ਨਹੀਂ?
ਉਹ ਲੱਤਾ ਜੈਲੋ ਹੀ।
ਹਾਂ, ਉਹੀ ਲੈ ਲਿਆ।
ਉਹੀ ਲੈ ਲਿਆ ਮੈਂ ਤਾਂ।
ਚੱਲ।
ਚਲੋ।
ਜਿਹੜਾ ਜੈਲੋ ਆ, ਜਿਹੜਾ ਮੂਹਰੇ ਪਿਆ।
ਨਾ, ਜਿਹੜਾ ਲਫਾਫੇ ਚ ਪਾਤਾ ਭਾਈ।
ਪਤਾ ਨਹੀਂ ਹੁਣ ਲਿਫਾਫੇ 'ਚ ਕਿਹੜਾ ਪੈ ਗਿਆ, ਮੈਨੂੰ ਤਾਂ ਇਹ ਵੀ ਨਹੀਂ ਪਤਾ।
ਜਿਹੜਾ ਪਿੰਦਰੇ ਨੇ ਪਹਿਲਾਂ ਪਸੰਦ ਕਰਿਆ।
ਅੱਛਾ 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 ਅੱਛਾ। ਉਹ ਨਾ ਨਾ, ਆ ਜਾ ਆ ਜਾ, ਆ ਜਾਓ ਆ ਜਾਓ ਆ ਜਾਓ ਆ ਜਾਓ, ਹੱਥ ਬੰਨਾ ਤੁਹਾਡੇ ਮੂਹਰੇ, ਆ ਜਾਓ।
ਮੈਂ ਨਹੀਂ ਲੈਣਾ।
ਸੂਟ ਚੱਕ ਲੈ ਨਾਲ।
ਹੂੰ।
ਚਲੋ, ਇਹ ਹੁਣ ਟਰਾਈ ਕਰਕੇ ਦੇਖ ਲਈ, ਪਤਾ ਨਹੀਂ ਫਸਣਾ ਕਿ ਨਹੀਂ ਫਸਣਾ, ਇਹ ਵੀ ਨਹੀਂ ਪਤਾ।
ਨਹੀਂ, ਇੱਕ ਵਾਰ ਟਰਾਈ ਕਰਕੇ ਦੇਖਦਾ ਉੱਪਰ।
ਨਹੀਂ, ਫਿਰ ਇਹਨੂੰ ਭੇਜ ਦੀ, ਮੁੜ ਕੇ ਦੁਬਾਰਾ ਆ ਜਾਊਗਾ ਫਿਰ ਇਹ। ਆ ਸਟਾਲ ਲੈਣਾ ਤਾਂ ਹੁਣ।
ਨਹੀਂ ਜੀ, ਨਹੀਂ।
ਹਾਂ
ਨਹੀਂ, ਛੋਲ ਲੈ ਲੈਣਾ ਪੀਲੇ ਰੰਗ ਦਾ ਹੀ।
ਹਾਂ, ਉਹਦੇ ਨਾਲ ਤਾਂ ਦੁਪੱਟਾ, ਇਹਦੇ ਨਾਲ ਤਾਂ ਸੂਟ ਨਾਲ ਤਾਂ ਦੂਆ ਹੀ ਹੈ ਕਾਟਨ ਦਾ, ਇਹ ਤਾਂ ਰਹਿ ਜਾਣਾ, ਇਹਦਾ ਤਾਂ ਕੋਈ ਚੱਕਰ ਹੀ ਨਹੀਂ ਹੈਗਾ।
ਠੰਡ ਦਾ ਦੰਦ ਆਪਾਂ ਲੈਣਾ ਤਾਂ ਲੈਣਾ।
ਰੀਤ ਵੀ ਬਸ ਇਹੋ ਜਿਹੇ ਸਮਾਨ ਨੂੰ ਹੱਥ ਪਾਊਗੀ। ਉਹ ਬੋਲ ਜੀ ਚੱਕ ਲਈ ਇੱਕ, ਕਹਿੰਦੇ ਜੀ 100 ਰੁਪਏ ਦੀ, ਉਹ ਵੀ ਦੇਖਦੇ ਵੀ ਜਵਾਕ ਨੇ ਫੜ।
ਪਜਾਮਾ ਤੁਹਾਡੇ ਵਾਸਤੇ ਰੈਡੀਮੇਡ ਪਠਾਨੀ ਸੂਟ, ਕੁੜਤਾ ਪਜਾਮਾ ਤੁਹਾਡੇ ਵਾਸਤੇ।
ਹਾਂਜੀ, ਨਹੀਂ, thank ਯੂ ਭਰਾ, thank you. ਲੈ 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 ਲੈ, thank you, okay.
ਓਕੇ, thank you ਵੱਡੇ ਭਾਈ ਜੀ, okay.
Satnam Waheguru. ਕਿੰਨੇ ਚ ਪੈ ਗਿਆ ਸੂਟ?
1200 ਚ।
1200 ਦਾ ਜਾਇਜ਼ ਹੀ ਰਹਿ ਗਿਆ ਕੰਮ।
ਉਹ ਜ਼ਿਆਦਾ ਮਹਿੰਗਾ ਤਾਂ ਭਾਜੀ।
ਉਹ ਕਿੰਨਾ 1500 ਦਾ ਕਹਿੰਦਾ ਤਾਂ ਉਹ, ਤੇ ਕਿੰਨਾ ਦੇਖੀ 300 ਰੁਪਏ।
ਹਾਂ, 1500 ਦਾ।
ਤੂੰ ਬਹੁਤ ਸੋਚਦੇ 300 ਰੁਪਏ ਖਰਚਣ ਲੱਗੇ ਤਾਂ ਤੁਸੀਂ ਜਦ ਦਾ ਭੜਕ ਚਾਰੇ ਪੀਜ਼ਾ ਆਰਡਰ ਕਰ ਦਿੰਦੇ ਆ। ਰਾਤ 600 ਦੀ ਮੱਕੀ ਦੀ ਰੋਟੀ ਉਹ ਖਾ ਕੇ ਸਾਗ ਨਾਲ, ਯਾਦ ਨਹੀਂ ਸੋਚਿਆ। ਹੁਣ ਤਿੰਨ ਸੂਟ ਪਿੱਛੇ ਜਿਹੜਾ ਸਾਲਾ ਪਾ ਕੇ ਹੰਡਾਉਣਾ, ਉਹਦੇ ਪਿੱਛੇ 300 ਰੁਪਏ ਵੀ ਸੋਚ ਲਿਆ ਹੈ।
ਆਟੋ ਜੀ, ਆਟੋ ਜੀ, ਆਟੋ, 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 ਆਟੋ।
ਧੰਨਵਾਦ ਧੰਨਵਾਦ ਜੀ, ਆਟੋ ਨਹੀਂ ਚਾਹੀਦਾ। ਵੈਸੇ ਜੂੰ ਜੂੰ ਹਨੇਰਾ ਹੋਈ ਜਾਂਦਾ, ਬਾਜ਼ਾਰ 'ਚ ਰੌਣਕ ਵੱਧ ਹੀ ਨਹੀਂ ਜਾਈ ਜਾਂਦੀ। ਪਹਿਲਾਂ ਨਾਲ ਤੇ ਬੰਦੇ ਵੱਧ ਨਹੀਂ ਲੱਗਦੇ ਹੁਣ ਬਾਜ਼ਾਰ 'ਚ।
ਕੱਲ ਤਾਂ ਹੀ ਘੁੰਮਣ ਆਇਆ ਤੂੰ।
ਹਾਂ
ਕੱਲ ਤਾਂ ਹੀ ਘੁੰਮਣ ਆਇਆ ਤੂੰ ਕੱਲ।
ਨਾ। ਲੁੱਟ ਲਓ, 200 ਰੁਪਏ 'ਚ ਸੇਲ ਹੈ।
ਉਹ ਬਾਬਾ ਜੀ ਕੋਲ।
ਬਹੁਤ ਵਿਹਲਾ ਹੋ ਚੱਲਿਆ। ਮੱਕੀ ਦੀ ਰੋਟੀ ਸਾਗ ਵਾਲਾ।
ਅੱਛਾ, ਉਹ ਬਾਬੇ ਦੇ ਲੈ ਗਏ ਤੇ।
ਹੋਰ ਕਿਆ, ਉਹ ਤੇ ਲੈ ਕੇ ਗਏ ਤੇ ਰਾਤ। 600 ਦੇ ਵਿੱਚ ਸਮਝ ਲੈ ਵੀ 12 ਰੋਟੀਆਂ ਦੀਆਂ ਤੇ
12 ਰੋਟੀਆਂ, ਦੋ ਕੋਲੀ ਸਾਗ ਦੀ, ਚਾਰ।
ਦੋ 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 ਚਾਰ ਕੌਲੀਆਂ ਸਾਗ ਦੀਆਂ ਹੁੰਦੀਆਂ, ਸਮਝ ਲੈ।
600 ਚ ਭਾਜੀ ਮੈਂ ਕਿੰਨੇ ਦੀ ਉਹ ਕਰਨਾ।
600 ਰੁਪਏ ਫਿਰ ਉਹ ਤਾਂ ਫਿਰ ਜਦ ਹੁਣ ਖਾਣ ਪਰੇ ਆ ਕੇ ਫਿਰ ਕਿਆ ਰਹਿ ਗਿਆ? ਜਾਂ ਪੀਜ਼ਾ ਆਰਡਰ ਕਰ ਦਿੰਦੇ 750 ਦਾ, ਜਦ ਵੀ ਸੋਚੋ, ਸਭ ਕੁਝ ਸੋਚਣਾ ਪੈਂਦਾ।
ਲੈਣਾ ਆਪ ਆਪਾਂ ਨੂੰ ਉੱਪਰ ਜਾ ਰਹੀ ਵੇਖਦੇ ਪੈਕ ਕਰ ਲੂੰਗੇ।
ਕੱਲ ਨੂੰ ਲੈ ਲਈਏ ਭੋਗ ਕੋ ਹੁਣੇ ਲੈ
ਭੋਗ ਕੱਲ੍ਹ ਨੂੰ, ਪ੍ਰਸ਼ਾਦ ਕੱਲ੍ਹ ਨੂੰ ਲੈ ਜਾਂਗੇ।
ਮੈਂ ਕਿਹਾ ਹੁਣ ਪੈਕ ਹੋ ਜਾਊਗਾ ਅੱਧੇ ਬੰਦੇ ਤੇ ਅੱਧਾ ਵਜੇ ਦਿੰਦਾ।
ਪਤਾ ਨਹੀਂ ਕਿੰਨਾ ਕੁ ਸਮਾਨ ਲਿਜਾਣਾ ਤਾਂ 5 ਕਿਲੋ ਆਮ ਪਾਪੜ ਲਿਜਾਣਾ। ਉਹਨੂੰ ਵੀ ਦੇਖ ਲਓ, ਸੰਦੀਪ ਨੂੰ ਵੀ, ਸੰਦੀਪ ਨੂੰ ਵੀ ਰੋਕੋ।
ਅੱਗੇ ਗਈ ਉਹ ਤਾਂ
ਉਹ ਲੰਘ ਗਈ।
ਮੈਂ ਤਾਂ ਹੀ ਕਹਿੰਦਾ ਉਹਨੇ ਗਾਹਾਂ ਜਾ ਕੇ ਚੱਲ ਉਹ ਪਿੱਛੇ ਦੇ ਉਹਨੂੰ ਤਾਂ ਆਇਆ ਵੀ ਹੁਣ ਬਸ ਤੁਸੀਂ ਸਮਾਨ ਲੈ ਲਿਆ ਤੇ ਕਮਰੇ 'ਚ ਨੂੰ ਜਾਣਾ।
ਉਹ ਰੁਕਦੀ ਉਹ ਨਹੀਂ।
ਹੁਣ ਤੁਸੀਂ ਰਸਤੇ 'ਚ ਹੋਰ ਪਲਾਨ ਕਰ ਲਿਆ, ਹੁਣ ਉਹਨੂੰ ਥੋੜਾ ਪਤਾ ਇਹ ਗੱਲ ਦਾ।
20 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ,
ਮੈਂ ਕਿਹਾ ਪੈਸੇ ਗੱਲ ਜੀ ਉਹ ਆ ਜਾਣਾ ਉਹਨੇ ਮੁੜੇ ਆਉਣਾ।
ਵਾਹ,
20 ਰੁਪਏ, 20 ਰੁਪਏ, 20 ਰੁਪਏ।
ਸਤਨਾਮ।
ਗਿਰ ਜਾਏਗੀ ਨਾ ਸਾਲੀ। ਚੱਲ।
ਕਿੱਥੇ ਕਿਆ ਸੰਦੀਪ?
ਆ ਯਾਰ ਟੈਡੀ ਬੇਅਰ, ਟੀ-ਸ਼ਰਟ, ਟੈਡੀ bear ਕਾਲੇ ਆਂਟੀ।